ਫਾਰਮ PUNJAB channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਆਪਣੀ ਸ਼ਹਿਰ ਰਾਏਕੋਟ ਦੀ ਆ। ਆਪਣੇ ਵੀਰਾਂ ਨੇ ਵਿਰਾਸਤ ਦਸਤਾਰ ਅਕੈਡਮੀ ਖੋਲ੍ਹੀ ਆ ਤੇ ਸਿਖਲਾਈ ਵਗੈਰਾ ਦਿੰਦੇ ਆ ਪੱਗਾਂ ਦੀ। ਤੇ ਅੱਜ ਵੀਰ ਨਾਲ ਗੱਲ ਕਰਦੇ ਆ ਤੇ ਕੀ ਕੀ ਕਿੰਨੇ ਦੀਆਂ ਕਈ ਪੱਗਾਂ ਦਾ ਰੇਟ ਵਗੈਰਾ ਕੀ ਆ, ਸਾਰਾ ਕੁਝ ਵੀਰਾਂ ਨਾਲ ਗੱਲ ਕਰਦੇ ਆ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਵੀਰੇ?
ਹੋਰ ਠੀਕ ਠਾਕ ਹੋ ਜੀ? ਹਾਂ ਠੀਕ ਠਾਕ। ਹੋਰ ਸੈੱਟ ਹੋ?
ਕਿਰਪਾ
ਹਾਂ, ਤੇ ਆਪਣੇ ਵੀਰਾਂ ਨੇ ਖੋਲ੍ਹੀ ਹੈ ਦੁਕਾਨ ਤੇ ਵੀਰ ਕੋਲੇ ਗੱਲਬਾਤ ਕਰਦੇ। ਵੀਰੇ, ਆਪਣੇ ਕੀ ਕੀ ਆਪਣੇ ਸ਼ੌਪ ਤੇ ਕੀ ਆਪਾਂ ਰੱਖਿਆ ਹੈਗਾ ਪੱਗਾਂ ਬਾਰੇ?
ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ ਆ ਨਾ, ਜਿੰਨੇ ਵੀ ਤੁਹਾਡੇ ਸਰੋਤੇ ਦੇਖਦੇ ਆ।
ਸਤਿ ਸ਼੍ਰੀ ਅਕਾਲ। ਹਾਂਜੀ ਵੀਰੇ।
ਆਪਣੇ ਮੇਨ ਆਪਾਂ ਪੱਗਾਂ ਦਾ ਹੀ ਰੱਖਿਆ ਹੈਗਾ, ਪੱਗਾਂ ਦਾ ਕੱਪੜਾ ਹੈਗਾ, ਉਹਦੇ ਤੋਂ ਬਿਨਾਂ ਜਿਹੜੀ ਪੱਗਾਂ ਦੀ ਸਿਖਲਾਈ ਆ ਉਹ ਬਿਲਕੁਲ ਫ੍ਰੀ ਆ,
ਵੀਰ ਕਹਿੰਦਾ ਵੀ ਜਿਹੜੀ ਪੱਗਾਂ ਦੀ ਸਿਖਲਾਈ ਆ ਉਹ ਬਿਲਕੁਲ ਫ੍ਰੀ ਆ, ਕੋਈ ਪੈਸਾ ਨਹੀਂ ਲੈਂਦੇ।
ਕੋਈ ਪੈਸਾ ਨਹੀਂ ਲੈਂਦੇ ਬਾਈ,
ਕਿੰਨਾ ਟਾਈਮ ਮਰਜ਼ੀ, ਜਿੰਨਾ ਟਾਈਮ ਬੰਦਾ ਟ੍ਰੇਨ ਨਹੀਂ ਹੁੰਦਾ ਅੱਜ ਚੱਲੇ।
ਜਿੰਨਾ ਟਾਈਮ ਮਰਜ਼ੀ ਵੀਰੇ, ਜਿੰਨਾ।
ਲਓ ਵੀ ਵੀਰ ਕਹਿੰਦਾ ਜਿੰਨਾ ਟਾਈਮ ਐਨ ਬੰਦਾ ਕਹਿੰਦਾ ਵੀ ਹਾਂ ਮੇਰੀ ਤਸੱਲੀ ਨਹੀਂ ਹੁੰਦੀ, ਵੀ ਉਨਾ ਟਾਈਮ ਤੁਸੀਂ ਆਓ ਤੇ ਸਿੱਖੋ, ਕੋਈ ਪੈਸਾ ਨਹੀਂ ਲੈਣਾ। ਇੱਕ ਇਹ ਵੀ ਵੀਰ ਦੀ ਵਧੀਆ ਗੱਲ ਹੈ ਇੱਕ ਸਿੱਖੀ ਪ੍ਰਤੀ ਵੀ ਚੱਲ ਆਪਣੇ ਬੱਚੇ ਪੱਗਾਂ ਸਿੱਖਣਗੇ ਤਾਂ ਵਧੀਆ ਸਿੱਖੀ ਨਾਲ ਜੁੜਨਗੇ, ਹਨਾ।
ਹਾਂਜੀ ਹਾਂਜੀ, ਕਿਉਂਕਿ ਐਂ ਆ ਨਾ ਬਾਈ, ਜੇ ਆਪਾਂ ਹੋਂਦ ਬਚਾਵਾਂਗੇ ਹਨਾ, ਪੱਗ ਫੇਰ ਹੀ ਬਚੂਗੀ।
ਹਾਂ, ਉਹੀ ਚਾਹੇ ਬੰਦੇ ਦੀ ਕਟਿੰਗ ਵੀ ਕੀਤੀ ਹੈ, ਕੁਛ ਵੀ ਆ, ਚੱਲ ਹਜੇ ਮੈਂ ਵੀ ਪੂਰਾ ਹੈ ਨਹੀਂ ਗਾ ਸਿੱਖ, ਹਨਾ, ਚੱਲ ਹੈਗਾ, ਚੱਲ ਰੱਖੇ ਪੱਗ ਬੰਨ੍ਹਦੇ ਆ, ਪਰ ਹੌਲੀ ਹੌਲੀ ਜਦੋਂ ਬੰਦਾ ਪੱਗ ਬੰਨ੍ਹਦਾ ਨਾਲ ਦੀ ਨਾਲ ਬੰਦੇ ਦੇ ਗਾਹਾਂ ਦੀ ਗਾਹਾਂ ਬੰਦੇ ਦਾ ਆਪੇ ਹੀ ਰੁਚੀ ਵੱਧ ਜਾਂਦੀ ਆ, ਹਨਾ, ਵੀ ਹਾਂ ਬਸ ਦਿਲ ਨੂੰ ਸਕੂਨ ਹੁੰਦਾ ਭਾਈ ਮੈਂ ਪੱਗ ਬੰਨ੍ਹਣ ਲੱਗ ਗਿਆ, ਗਾਹਾਂ ਵੱਧਦਾ ਗਾ, ਫੇਰ ਹੀ ਗਾਹਾਂ ਜਾ ਕੇ ਹੁੰਦਾ, ਹਨਾ।
ਹੂੰ ਹੂੰ ਹਾਂਜੀ ਹਾਂਜੀ, ਹੌਲੀ ਹੌਲੀ ਰੁਚੀ ਵੱਧ ਜਾਂਦੀ।
ਤੇ ਇੱਕ ਆਪਣੇ ਵੀਰ ਕੀ ਪੱਗਾਂ ਦੀ ਜਿਹੜੀ ਆਪਣੀ ਸੇਲ ਆ ਤੁਸੀਂ ਕਰਦੇ ਹੋ, ਤੇ ਕੀ ਡਿਫਰੈਂਟ ਆ ਪੱਗਾਂ ਦਾ ਆਪਣਾ?
ਹਾਂਜੀ, ਪੱਗਾਂ ਦਾ ਵੀਰੇ ਡਿਫਰੈਂਟ ਐਵੇਂ ਆ ਨਾ, ਮੈਂ ਜਿਵੇਂ ਮੰਨ ਲਓ ਆਪਾਂ 2011 ਤੋਂ ਸਿਖਾ ਰਹੇ ਹਾਂ ਫ੍ਰੀ ਸਿਖਲਾਈ, ਤੇ ਜਿਹੜੀਆਂ ਜ਼ਿਆਦਾ ਪ੍ਰੋਬਲਮਾਂ ਬੰਦਿਆਂ ਨੂੰ ਆਉਂਦੀਆਂ ਸੀਗੀਆਂ, ਬਾਹਲੇ ਭਰਾ ਫੋਨ ਕਰਕੇ ਕਹਿੰਦੇ ਸੀ ਪੱਗਾਂ ਦੀ ਸ਼ੇਪ ਨਹੀਂ ਬਣਦੀ, ਜਾਂ ਪੱਗਾਂ ਦਾ ਕੱਪੜਾ ਬੜਾ ਇਕੱਠਾ ਜਿਹਾ ਹੋ ਜਾਂਦਾ, ਇੱਕ ਸਾਈਡ ਨੂੰ ਬਾਹਰ ਨੂੰ ਚਲੀ ਜਾਂਦੀ ਆ ਕੱਪੜਾ।
ਸਿਖਾ ਰਹੇ ਹੋ, ਸਿਖਲਾਈ ਕਰ ਰਹੇ ਹੋ। ਹਾਂ ਹਾਂ, ਬਾਹਰ ਨੂੰ ਚਲਾ ਜਾਂਦਾ, ਠੀਕ ਆ।
ਤੁਸੀਂ ਅੱਜ ਦੀ ਘੜੀ ਟਰਾਈ ਕਰਿਓ, ਕੱਪੜਾ ਬਹੁਤ ਤਿਲਕਣਾ ਜਿਹਾ ਆਉਂਦਾ, ਉਹਦੇ ਕਰਕੇ ਕੀ ਹੁੰਦਾ, ਪੱਗ ਪਹਿਲਾ ਲੜ ਲਾਉਂਦੇ ਆ ਜਾਂ ਦੂਜਾ ਲਾਉਂਦੇ ਆ, ਉਹ ਖਿਸਕਦਾ ਰਹਿੰਦਾ, ਪੱਗ ਉੱਤੇ ਚੜ੍ਹ ਜਾਂਦੀ ਆ।
ਠੀਕ ਆ, ਹਾਂ ਖਿਸਕਦਾ ਰਹਿੰਦਾ, ਉਹ ਖਿਸਕ ਜਾਂਦਾ, ਚੜ੍ਹ ਜਾਂਦੀ ਆ। ਹਾਂ,
ਆਪਾਂ ਇੰਨੇ ਟਾਈਮ ਦੀ ਮਿਹਨਤ ਨਾਲ ਇਹੀ ਚੀਜ਼ ਅੱਗੇ ਲੈ ਕੇ ਆਂਦੀ ਆ ਕਿ ਕੱਪੜਾ ਜਿਹੜਾ ਉਹਦੇ 'ਚ ਕੋਈ ਪ੍ਰੋਬਲਮ ਨਾ ਆਵੇ, ਜੇ ਨਵਾਂ ਬੰਦਾ ਜਿਹੜਾ ਆਪਣੇ ਕੋਲੇ ਸਿੱਖਣ ਆਉਂਦਾ, ਕਿਉਂਕਿ ਨਵੇਂ ਬੰਦੇ ਨੂੰ ਪਰਖ ਕਰਨੀ ਔਖੀ ਹੋ ਜਾਂਦੀ ਹੈ।
ਉਹਨੂੰ ਔਖੀ ਹੋ ਜਾਂਦੀ ਉਹਨੂੰ।
ਹਾਂ
ਬਾਕੀ ਪ੍ਰੋਬਲਮ ਜੇ ਸਿੱਖਦਾ ਗਾ ਉਦੋਂ ਵੱਧ ਪ੍ਰੋਬਲਮ ਆਉਂਦੀ ਵੀ ਮੇਰਾ ਲੜ ਜਾਂਦਾ ਤਿਲਕਦਾ ਥੱਲੇ।
ਹਾਂਜੀ ਹਾਂਜੀ, ਆਪਾਂ ਉਹੀ ਚੀਜ਼ ਟਰਾਈ ਕੀਤੀ ਆ ਕਿ ਵੀ ਸਟਾਰਟਿੰਗ ਤੋਂ ਹੀ ਬੈਸਟ ਕੱਪੜਾ ਦਈਏ ਤੇ ਬੰਦਾ ਉਹ ਜਦੋਂ ਬੰਨਣ ਲੱਗ ਗਿਆ, ਉਹਨੂੰ ਪ੍ਰੋਬਲਮਾਂ ਜਿਹੜੀਆਂ ਪਹਿਲਾਂ ਹੀ ਆਪਾਂ ਰੋਕਤੀਆਂ, ਜਦ ਆਪੇ ਵਧੀਆ ਬੰਨਣ ਲੱਗ ਜੂ।
ਹਾਂ, ਰੋਕਤੀਆਂ, ਹਾਂ, ਬੰਦਾ ਬਾਪੀ ਵਧੀਆ ਬੰਨਣ ਲੱਗ ਜੂਗਾ।
ਹਾਂਜੀ ਹਾਂਜੀ,
ਤੇ ਹੋਰ ਜਿਵੇਂ ਇੱਕ ਯਾਰ ਬਈ ਪੱਗਾਂ ਦੀ ਇੱਕ ਪ੍ਰੋਬਲਮ ਬਹੁਤ ਹੁੰਦੀ ਹੈ, ਰੰਗ ਫੇਡ ਵਾਲੇ ਹੁੰਦੇ ਆ ਵੀ ਰੰਗ ਉੱਡ ਜਾਂਦਾ, ਵਾਪਸ 2 ਕੁ ਮਹੀਨੇ ਬੰਨ ਲਈ ਹਨਾ, ਰੰਗ ਗਿਆ।
ਰੰਗ ਫੇਟ ਦੀ। ਹਾਂਜੀ ਹਾਂਜੀ, ਉਹ ਚੀਜ਼ ਹੁੰਦੀ ਆ ਬਾਈ, ਕਈ ਵਾਰੀ ਨਾ ਕੰਪਨੀਆਂ ਜਾਂ ਕੋਈ ਵੀ ਬੰਦਾ ਜਿਹਨੇ ਬਿਜ਼ਨਸ ਕਰਨਾ ਹਨਾ, ਉਹ ਕੱਪੜਾ ਉਹ ਜਿਹਾ ਚੱਕ ਲੈਂਦਾ, ਕਿਉਂਕਿ ਸੱਟੇ ਵਾਲਾ ਕੰਮ ਹੁੰਦਾ।
ਹਾਂ ਠੀਕ ਆ
ਆਪਣਾ ਇੱਕੋ ਇੱਕ ਚੀਜ਼ ਅੱਗੇ ਬੰਦਿਆਂ ਨਾਲ ਕੰਪਰੋਮਾਈਜ਼ ਇਹੀ ਹੈਗਾ ਆਪਣਾ ਕਿ ਵੀ ਪੱਗ ਦਾ ਲਾਂਭਾ ਨਹੀਂ ਸਾਨੂੰ ਆਉਣਾ ਚਾਹੀਦਾ ਕੱਪੜੇ ਦਾ।
ਵੀ ਹਾਂ, ਵੀ ਰੰਗ ਵਗੈਰਾ ਜਾਂ ਟੋਕ ਜੀ ਆ ਜਾਂਦੀ ਆ ਪੱਗ 'ਚ, ਹਨਾ, ਝਿਰਖੀ ਆ ਜਾਂਦਾ।
ਹਾਂ, ਜਾਂ ਟੋਕ ਆ ਜਾਂਦੀ ਹੈ, ਝਰਖੀ ਵਾਲਾ ਕੰਮ ਆ ਗਿਆ ਜਾਂ ਰੰਗ ਨਿਕਲਦਾ, ਪੱਗ ਆਪਣੀ ਵਾਪਸ ਹੋਊਗੀ।
ਹਾਂ
ਪਹਿਲੀ ਗੱਲ ਤਾਂ 100% ਤਾਂ ਬਈ ਆਉਂਦੀ ਨਹੀਂ ਪ੍ਰੋਬਲਮ, ਜੇ ਇੱਕ ਅੱਧਾ ਪਰਸੈਂਟ ਕਈ ਵਾਰੀ ਥਾਨ ਕੋਈ ਮਾੜਾ ਆ ਜਾਵੇ ਤਾਂ ਆਪਾਂ ਬੈਠੇ ਆਂਗੇ, ਵਾਪਸੀ ਕਰਾਂਗੇ।
ਆਉਂਦੀ ਨਹੀਂ। ਵੀਰ ਕਹਿੰਦਾ ਵੀ ਦੇਖੋ ਜ਼ਿਆਦਾਤਰ ਵੀ ਪੱਗਾਂ 'ਚ ਆਪਣਾ ਜਦੋਂ ਰੰਗ ਬਾਹਲਾ ਜ਼ਿਆਦਾ ਉੱਡ ਜਾਂਦਾ, ਛੇਤੀ ਹੋ ਜਾਂਦਾ ਖਰਾਬ। ਵੀਰ ਕਹਿੰਦਾ ਜ਼ਿਆਦਾਤਰ ਪ੍ਰੋਬਲਮ ਆਉਂਦੀ ਨਹੀਂ, ਜੇ ਪ੍ਰੋਬਲਮ ਹੋ ਗਈ ਆਪਾਂ ਬੈਠੇ ਹਾਂ ਵਾਪਸ ਕਰਾਂਗੇ। ਤੇ ਰੰਗ ਬੰਨੀ ਵੀਰ ਕਹਿੰਦਾ ਸਾਡੀ ਫੁੱਲ ਗਾਰੰਟੀ ਹੋਊਗੀ। ਜ਼ਿਆਦਾਤਰ ਜਿਹੜੇ ਵੀਰ ਪੱਗ ਬੰਨ੍ਹਦੇ ਇਹੀ ਪ੍ਰੋਬਲਮ ਆਉਂਦੀ ਹੈ ਰੰਗ ਦੀ, ਹਨਾ?
ਹਾਂਜੀ, ਪ੍ਰੋਬਲਮ ਇਹ ਆਉਂਦੀ ਆ। ਬਾਕੀ ਕਈ ਵਾਰੀ ਕੀ ਹੁੰਦਾ ਆਪਣਾ, ਜਿਵੇਂ ਪਿੰਡਾਂ ਵਾਲੇ ਬੰਦਿਆਂ ਦਾ ਜੱਟ ਸੌਦਾ ਹੁੰਦਾ, ਪੱਗ ਇੱਕ ਤਾਂ ਹੁੰਦਾ ਸਰਫ ਨਾਲ ਧੋ ਦਿੰਦੇ ਆ, ਸਰਫ ਨਾਲ ਧੋ ਦਿੰਦੇ ਆ, ਉਹਦੇ ਨਾਲ ਕਈ ਵਾਰੀ ਸਰਫ ਬੜੀ ਤੇਜ਼ ਹੁੰਦੀ ਆ।
ਹਾਂ, ਧੋ ਦਿੰਦੇ ਆ, ਹਾਂ
ਇੱਕ ਨਾ ਸਰਫ ਵਾਲੇ ਪੈਕਟ ਤੇ ਲਿਖਿਆ ਹੁੰਦਾ ਬਈ ਇਹਦੇ ਵਿੱਚ ਕਿੰਨਾ ਕਿੰਨਾ ਕੈਮੀਕਲ ਆ।
ਠੀਕ ਹੈ ਜੀ। ਲੈ ਵੀ ਇਹ ਵੀ ਸੁਣ ਲਓ ਕਰਾਂ ਜਾਣਕਾਰੀ ਗੱਲ ਆ।
ਕੈਮੀਕਲ ਜਿਹੜੇ ਜਿਹੜੇ 'ਚ ਜ਼ਿਆਦੇ ਆ, ਉਹਨੇ ਕੱਪੜੇ ਤੇ ਇਫੈਕਟ ਕਰਨਾ ਹੀ ਕਰਨਾ।
ਹਾਂ
ਹੁਣ ਚਾਹੇ ਬੰਦਾ ਹੀ ਆ, ਕੋਈ ਚੀਜ਼ ਲੋੜ ਤੋਂ ਵੱਧ, ਹਾਂ, ਤੇ ਉਹਦੇ ਨਾਲ ਕੈਮੀਕਲ ਦੇ ਨਾਲ ਕੀ ਹੁੰਦਾ, ਕੱਪੜਾ ਖਰਾਬ ਹੋਣ ਲੱਗ ਜਾਂਦਾ।
ਠੀਕ ਹੈ, ਠੀਕ ਹੈ, ਹਾਂ ਸਰਫ ਨਾਲ ਵੀ ਹਾਂ ਖਰਾਬ ਹੋ ਜਾਂਦਾ ਹੈਗਾ। ਹਾਂ
ਤੇ ਜਾਂ ਫਿਰ ਕੀ ਹੁੰਦਾ, ਪਿੰਡਾਂ 'ਚ ਆਪਣੇ ਪੱਗਾਂ ਆਪਾਂ ਧੋ ਕੇ 10 ਕੁ ਵਜੇ ਬੁੜੀਆਂ ਧੋ ਕੇ ਬਾਹਰ ਰੱਖਤੀ, 2 ਵਜੇ ਤੱਕ ਜੇ ਤਾਂ ਜਾਗ ਆ ਗਈ ਚੱਕ ਲਈਆਂ, ਧੁੱਪੇ ਹੀ ਪਈਆਂ ਰਹੀਆਂ।
ਹਾਂ, ਉਹ ਧੁੱਪੇ ਪਈ ਆ ਹਨਾ, ਤੇ ਉਹ ਹਾਂ ਜਿੰਨਾ ਟਾਈਮ ਉਹ ਵੀਰ ਕਹਿੰਦਾ ਜਦ ਸੁੱਕ ਗਈ ਉਹਦੀ ਲਾਲ ਹੋ ਜਾਂਦੀ ਨਾਲ ਦੀ ਨਾਲ।
ਹਾਂ, ਇੱਕ ਤਾਂ ਤੁਸੀਂ ਟਰਾਈ ਕਰੋ ਬਈ ਜਿਹੜਾ ਸ਼ੈਂਪੂ ਹੁੰਦਾ ਉਹਦੇ 'ਚ ਵਧੀਆ ਤਰੀਕੇ ਨਾਲ ਧੋਤੀ ਜਾ ਸਕਦੀ ਆ।
ਹਾਂਜੀ, ਸ਼ੈਂਪੂ ਆਪਾਂ ਕਿਹੜੇ ਵੀ ਕੋਈ ਵੀ ਵਰਤ ਸਕਦੇ ਹਾਂ ਵੀ।
ਸ਼ੈਂਪੂ ਕੋਈ ਵੀ ਵਰਤ ਸਕਦੇ ਆ ਆਪਾਂ,
ਵੀਰ ਕਹਿੰਦਾ
ਕੁਆਂਟਿਟੀ ਘੱਟ ਰੱਖੀ ਜਾਵੇ ਵੀਰੇ।
ਕੁਆਂਟੀਟੀ ਘੱਟ ਰੱਖੀ ਜਾਵੇ, ਉਹਦੇ ਨਾਲ ਕੱਪੜਾ ਕੀ ਹੁੰਦਾ ਨਾ, ਖਰਦੜਾ ਨਹੀਂ ਜ਼ਿਆਦਾ ਹੁੰਦਾ।
ਖਰਦਣਾ ਨੀ, ਕੂਲਾ ਕੱਪੜਾ ਕੂਲਾ ਬਣ ਰਹਿੰਦਾ।
ਹਾਂ, ਕੱਪੜਾ ਉਵੇਂ ਦਾ ਉਵੇਂ ਰਹੂ, ਸ਼ਾਈਨਿੰਗ ਉਵੇਂ ਦੀ ਉਵੇਂ ਰਹੂ।
ਵੀਰ ਇਹ ਵੀ ਗੱਲ ਵੀ ਸੁਣਨ ਵਾਲੀ ਆ ਵੀ ਸਰਫ ਨਾਲ ਤੁਸੀਂ ਨਾ ਹੀ ਧੋਵੋ ਤਾਂ ਬੜਾ ਵਧੀਆ, ਸ਼ੈਂਪੂ ਵਗੈਰਾ ਨਾਲ ਤੁਸੀਂ ਸਰ ਆਪਣੀ ਪੱਗ ਧੋਵੋ ਤਾਂ ਬਹੁਤ ਵਧੀਆ, ਵੀ ਰੰਗ ਨਹੀਂ ਛੇਤੀ ਫੇਡ ਹੁੰਦਾ ਉਹਦੇ ਨਾਲ, ਹਨਾ?
ਹਾਂਜੀ ਹਾਂਜੀ ਹਾਂਜੀ, ਇੱਕ ਗਰਮ ਪਾਣੀ ਦਾ ਵੀ ਥੋੜ੍ਹਾ ਜਿਹਾ
ਇੱਕ ਗਰਮ ਪਾਣੀ ਦਾ ਵੀਰੇ।
ਅੱਛਾ, ਗਰਮ ਪਾਣੀ 'ਚ ਨਾ ਧੋਈਏ, ਹਨਾ?
ਹੁੰਦਾ।
ਤੇ ਇੱਕ ਜਿਵੇਂ ਆਪਣਾ ਕੋਈ ਮਸ਼ੀਨ ਵਗੈਰਾ 'ਚ ਆਪਾਂ ਕੱਪੜੇ ਧੋਣ ਲਈ ਮਸ਼ੀਨ ਧੋਣ, ਉਹਦੇ ਨਾਲ ਤਾਂ ਕੋਈ ਚੱਕਰ ਪੈਂਦਾ?
ਹਾਂਜੀ ਹਾਂਜੀ, ਗਰਮ ਪਾਣੀ ਉਹਦੇ 'ਚ ਕੋਈ ਬਾਹਲਾ ਨਹੀਂ ਹੁੰਦਾ, ਉਹਦੇ 'ਚ ਮੇਨ ਇਹ ਹੋ ਜਾਂਦਾ ਆਪਾਂ ਸਰਫ ਪਾ ਦਿੰਦੇ ਹਾਂ, ਉਹ ਸਰਫ ਵਾਲਾ ਚੱਕਰ ਹੀ ਪੈਂਦਾ।
ਹਾਂਜੀ ਹਾਂਜੀ, ਸਰਫ ਪਾ ਕੇ ਸਰਫ ਵਾਲਾ ਚੱਕਰ ਹੀ ਪੈਂਦਾ।
ਹਾਂਜੀ ਹਾਂਜੀ,
ਤੇ ਆ ਦਿਖਾ ਦੇ ਕਲਰ ਕੁਲਰ ਵੀਰ ਉਹਨਾਂ ਕੋਲੇ ਸਾਰੇ ਆ।
ਕਲਰ ਸਾਰੇ ਆ ਗਏ ਆ, ਬਾਕੀ ਹਫਤੇ ਦੇ ਵਿੱਚ ਵਿੱਚ ਹੈ ਨਾ 100 ਕਲਰ ਹੋਰ ਆ ਰਿਹਾ।
ਹਾਂਜੀ, 100 ਕਲਰ ਹੋ ਜਾਣ, ਯਾਨੀ ਸਾਰੀ ਆਪਾਂ ਦੁਕਾਨ ਵੀਰ ਕਹਿੰਦਾ ਫੁੱਲ ਕਰ ਦੇਣੀ ਆ, ਫੁੱਲ ਕਰ ਦੇਣੀ ਆ।
ਹਾਂਜੀ, ਪੂਰੀ ਫੁੱਲ ਕਰ ਦੇਣੀ ਹੈ ਜੀ।
ਤੇ ਦੇਖ ਲਓ ਵੀਰੋ, ਤੇ ਆਪਾਂ ਬਾਕੀ ਸਿਖਲਾਈ ਫ੍ਰੀ, ਆਪਾਂ ਇਹਦਾ ਵੀ ਆਪਾਂ ਫਾਇਦਾ ਉਠਾਓ, ਵੀਰ ਉਹਨਾਂ ਕੋਲੇ ਪੱਗ ਸਿੱਖੋ ਤੇ ਆਪਾਂ ਵੱਧ ਤੋਂ ਵੱਧ ਫਾਇਦਾ ਲਈਏ, ਹਨਾ? ਤੇ ਕੋਈ ਹੋਮ ਡਿਲੀਵਰੀ ਤਾਂ ਨਹੀਂ ਕੀਤੀ ਹਜੇ ਕੋਈ?
ਹੋਮ ਡਿਲੀਵਰੀ ਬਈ ਕੱਲ ਮੁੰਬਈ ਤੋਂ ਅੱਜ ਪੱਗਾਂ ਭੇਜੀਆਂ, 5 ਪੱਗਾਂ ਹਨਾ। ਜਿਵੇਂ ਹੁਣ ਜਿਹੜੇ ਪੁਰਾਣੇ ਸੱਜਣ ਮਿੱਤਰ ਜੁੜੇ ਵੇ ਆਪਣੇ ਨਾਲ, ਉਹਨਾਂ ਨੂੰ ਆਪਾਂ ਭੇਜੀ ਜਾਂਦੇ ਆ।
ਠੀਕ ਆ, ਜੁੜੇ ਹੋਏ ਆ।
ਹੁਣ ਕੱਲ ਨੂੰ MP ਨੂੰ ਕੋਰੀਅਰ ਕਰਨੇ ਆ 2-3, ਐਵੇਂ ਚੱਲੀ ਜਾਂਦਾ।
ਲੈ ਵੀ ਵੀਰ ਕਹਿੰਦਾ MP ਨੂੰ ਕਰਨੇ ਆ।
ਹਜੇ ਪੰਜਾਬ 'ਚ ਹਜੇ ਆਪਾਂ ਨੂੰ ਆਰਡਰ ਨਹੀਂ ਆਏਗੇ, ਪੰਜਾਬ ਤੋਂ ਬਾਹਰ ਆਰਡਰ ਆਉਣੇ ਸਟਾਰਟ ਹੋ ਗਏ।
ਅੱਛਾ, ਪੰਜਾਬ ਚੋਂ। ਲੈ ਵੀ ਦਰਸ਼ਕ ਵੀਰੋ, ਜੇ ਤੁਸੀਂ ਹੋਰ ਸ਼ਹਿਰ ਤੇ ਵੀ ਆ, ਬਠਿੰਡਾ, ਜਲੰਧਰ, ਕਿੱਥੋਂ ਵੀ ਆ, ਪੰਜਾਬ 'ਚ ਦੂਰੋਂ ਵੀ ਆ, ਤੁਸੀਂ ਵੀਰ ਨਾਲ ਆਪਾਂ ਕੰਟੈਕਟ ਨੰਬਰ ਦੇਵਾਂਗੇ।
ਹਾਂਜੀ, ਪੰਜਾਬ 'ਚ,
ਵੀਰ ਕਹਿੰਦਾ ਪੰਜਾਬ 'ਚ ਵੀ ਆਪਾਂ ਹੋਮ ਡਿਲੀਵਰੀ ਕਰਾਂਗੇ, ਹਨਾ?
ਹਾਂ, ਪੰਜਾਬ 'ਚ ਵੀ, ਪੰਜਾਬ ਤੋਂ ਬਾਹਰ ਕੈਨੇਡਾ, ਅਮਰੀਕਾ 'ਚ, ਕਿਤੇ ਵੀ ਵਰਲਡ ਦੇ ਵਿੱਚ ਆਪਾਂ ਸਾਰੇ ਕਿਤੇ ਕਰਾਂਗੇ।
ਵਰਲਡ ਦੇ ਵਿੱਚ ਹੋਮ ਡਿਲੀਵਰੀ ਹੋਊਗੀ ਪੱਗਾਂ ਵਾਲੀ।
ਹਾਂਜੀ ਹਾਂਜੀ,
ਵੀਰੋ ਪੱਗਾਂ ਵਾਲੇ ਸੁਣ ਲਓ ਕਰਾਂ, ਵੀਰ ਦਾ ਵੱਧ ਤੋਂ ਵੱਧ ਸਹਿਯੋਗ ਕਰਨਾ। ਤੇ ਵਧੀਆ ਗੱਲ ਆ ਜਿਹੜੇ ਬੰਦਾ, ਇੱਕ ਵੀਰ ਦੀ ਗੱਲ ਹੈ ਵੀ ਜਿਹੜੇ ਪੱਗਾਂ ਫ੍ਰੀ 'ਚ ਸਿਖਾਉਂਦੇ ਆ। ਤੇ ਵੀਰ ਕੀ ਆਪਣਾ ਐਡਰੈਸ ਵਗੈਰਾ ਕੀ ਆ ਪੂਰਾ?
ਐਡਰੈਸ ਬਾਈ ਜੀ ਆਪਣਾ ਗੁਰਦੁਆਰਾ ਟਾਹਲੀਆਣਾ ਸਾਹਿਬ ਦੇ ਨੇੜੇ ਬੜਿੰਗ ਕੰਪਲੈਕਸ ਦੇ ਵਿੱਚ ਵਿਰਾਸਤ ਦੇ ਨਾਮ ਤੋਂ ਆਪਣੀ ਸ਼ਾਪ ਆ।
ਵੀਰ ਕਹਿੰਦਾ ਗੁਰਦੁਆਰਾ ਟਾਹਲੀਆਂ ਸਾਹਿਬ ਦੇ ਕੋਲੇ ਬੜਿੰਗ ਕੰਪਲੈਕਸ ਆ ਰਾਏਕੋਟ, ਉਹਦੇ ਵਿਰਾਸਤ ਦਸਤਾਰ ਅਕੈਡਮੀ ਹੈ ਨਾ, ਅਕੈਡਮੀ ਹੈ।
ਹਾਂਜੀ, ਵਿਰਾਸਤ ਦਸਤਾਰ ਅਕੈਡਮੀ। ਹਾਂਜੀ, ਨੰਬਰ ਆਪਣਾ ਹੈਗਾ ਜੀ 98143 94090।
ਤੇ ਨੰਬਰ ਬੋਲ ਦਿਓ ਵੀਰੇ ਆਪਣਾ। 98143 94090। ਇੱਕ ਵਾਰੀ ਹੋਰ ਬੋਲਦਾ, ਆਪਾਂ ਸਕਰੀਨ ਤੇ ਵੀ ਲਾਵਾਂਗੇ।
ਦੂਜਾ ਨੰਬਰ ਵੀ ਬੋਲ ਦਿੰਦਾ ਮੈਂ, 96466 91225।
ਹਾਂਜੀ, ਉਹ ਬੋਲ ਦਿਓ। 96466 91225।
ਹਾਂਜੀ ਹਾਂਜੀ
ਆਪਾਂ ਨੰਬਰ ਸਕਰੀਨ ਤੇ ਵੀ ਚਲਾਵਾਂਗੇ ਤੇ ਵੀਰ ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਵੀ ਕਰਨਾ। ਤੇ ਇੱਕ ਮੈਨੂੰ ਆਹੀ ਬਹੁਤ ਵਧੀਆ ਗੱਲ ਲੱਗੀ, ਚੱਲ ਯਾਰ ਤੁਸੀਂ ਫ੍ਰੀ 'ਚ ਸਿਖਾਉਂਦੇ ਹੋ ਤੇ ਬੱਚੇ ਵੱਧ ਤੋਂ ਵੱਧ ਲਾਹਾ ਲੈਣ ਸਾਰੇ ਵੀਰ ਮੇਰੇ, ਤੇ ਪੱਗਾਂ ਸਿੱਖਣ ਤੇ ਵੀਰ ਕੋਲ ਵਿਜ਼ਿਟ ਵੀ ਕਰੋ ਤੇ ਪੱਗਾਂ ਲਵੋ ਵੀ।
ਹਾਂਜੀ ਹਾਂਜੀ
ਇੱਕ ਵਾਰੀ ਵੀਰ ਕਹਿੰਦਾ ਇੱਕ ਵਾਰੀ ਜ਼ਰੂਰ ਟਰਾਈ ਕਰੋ, ਜੇ ਤੁਹਾਨੂੰ ਨਹੀਂ ਯਾਰ ਪਸੰਦ ਤੁਸੀਂ ਨਾ ਆਇਓ ਮੁੜ ਕੇ, ਬਸ ਸਿੱਧੀ ਗੱਲ ਆ, ਮੈਂ ਹੀ ਕਹਿ ਦੇਣਾ ਤੁਹਾਡੇ ਵੱਲੋਂ।
ਹਾਂਜੀ, ਟਰਾਈ ਵੀ ਜ਼ਰੂਰ ਕਰੋ। ਹਾਂਜੀ ਹਾਂਜੀ, ਇੱਕ ਮੈਂ ਹੋਰ ਚੀਜ਼ ਦੱਸ ਦਿੰਦਾ, ਜਿਵੇਂ ਹੁਣ ਬਾਹਲੇ ਬੰਦੇ ਕਹਿੰਦੇ ਹੋਣਗੇ ਇਸ ਟਾਈਮ ਹੈ ਨਹੀਂ ਗੇ ਬੰਦੇ, ਹਨਾ। ਤੁਸੀਂ ਦੇਖੋ ਬਾਈ, ਸ਼ਾਮ ਨੂੰ ਜਿਹੜਾ ਆਪਣਾ ਟਾਈਮ ਆ 4 ਤੋਂ 6 ਦਾ ਟਾਈਮ ਆ ਜਾਂ 5 ਤੋਂ 7 ਦੇ ਵਿੱਚ ਵਿੱਚ, ਹਨਾ, ਇਹ ਟਾਈਮ ਆ ਆਪਣਾ ਸਿਖਲਾਈ ਦਾ।
ਹਾਂ ਹਾਂਜੀ, ਹਾਂ,
ਤੇ ਉਦੋਂ ਕਈ ਕਈ ਵਾਰ ਤਾਂ ਮੈਂ ਪਰਸੋਂ ਚੌਥੇ ਵੀਡੀਓ ਪਾਈ ਆ, ਬਾਹਲੇ ਬੰਦਿਆਂ ਨੇ ਦੇਖੀ ਹੋਊਗੀ, 20 20 25 25 ਮੁੰਡੇ ਹੋ ਜਾਂਦੇ ਆ ਸਿੱਖਣ ਵਾਲੇ।
ਸਿਖਲਾਈ ਦਾ। ਹਾਂਜੀ, ਹੋ ਜਾਂਦੇ ਆ, ਠੀਕ ਹੈ।
ਹਾਂਜੀ, ਬਾਕੀ ਹਜੇ ਦਿਨ ਵੀ ਤਿੰਨ ਹੋਏ ਆ, ਹੌਲੀ ਹੌਲੀ ਹੁੰਗਾਰਾ ਮਿਲੂਗਾ।
ਹਾਂ, ਹਜੇ ਦਿਨ ਵੀ 2-3 ਹੋਇਆ, ਵੀਰ ਕਹਿੰਦਾ ਬਾਕੀ ਵਧਾ ਦਾਂਗੇ, ਕੋਈ ਗੱਲ ਨਹੀਂ। ਵੀਰ ਉਹਨਾਂ ਤੋਂ ਪੱਗਾਂ ਲਵੋ ਤੇ ਨਹੀਂ ਤੁਹਾਨੂੰ ਪਸੰਦ ਹੋ ਯਾਰ ਇੱਕ ਵਾਰੀ ਟਰਾਈ ਕਰੋ, ਨਾ ਲਿਓ ਹਨਾ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਤੇ
ਹਾਂਜੀ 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 ਹਾਂ
ਵੀ ਜਿਹੜਾ ਸਿੱਖਣੀ ਚਾਹੁੰਦਾ ਸਿੱਖਣ ਜ਼ਰੂਰ ਆਓ।
ਆਪ ਸਿੱਖਣ ਜ਼ਰੂਰ ਆਓ। ਸਿੱਖਣ ਦਾ ਇਹ ਨਹੀਂ ਹੈਗਾ ਵੀ ਆਪਦੀ ਪੱਗ ਵੀ ਲੈ ਲਓ ਯਾਰ, ਹੈ ਪਹਿਲਾਂ 2 ਦਿਨ ਆਪਦੀ ਪੱਗ ਚਾਰ ਬੰਨ੍ਹ ਲਓ, ਜਦੋਂ ਤੁਹਾਨੂੰ ਪਤਾ ਲੱਗ ਗਿਆ ਤੁਸੀਂ ਇੱਕ ਵੀਰ ਤੋਂ ਪੱਗ ਖਰੀਦੋ ਤੇ ਆਪਦੀ ਸਿੱਖਣ ਲੱਗ ਜਾਓ।
ਹਾਂਜੀ ਹਾਂਜੀ
ਇਹ ਨਹੀਂ ਹੈਗਾ ਵੀ ਆਪਾਂ ਪੱਗਾਂ ਸਿਖਾਉਣੀਆਂ ਤਾਂ ਵੀ ਵੇਚਣੀ ਹੈ ਹਨਾ, ਇਹ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਸਿੱਖ ਲਓ, ਕੋਈ ਗੱਲ ਨਹੀਂ, ਆਓ ਫ੍ਰੀ 'ਚ ਸਿੱਖੋ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ ਤੇ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਦਿਆ ਕਰੋ ਵੀਡੀਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਆਪਾਂ ਵਧੀਆ ਵਧੀਆ ਵੀਡੀਓ ਦਿਖਾਉਂਦੇ ਰਹੀਏ। ਧੰਨਵਾਦ ਦੋਸਤੋ।